ਸਰ, ਅੱਜ ਤੁਸੀਂ ਇੱਕ ਐਸੇ ਗੀਤਕਾਰ ਦੇ ਘਰ ਪਹੁੰਚੇ ਹੋ ਜਿਹਦੇ ਗੀਤਾਂ ਦੇ ਨਾਲ ਵੱਡੇ ਵੱਡੇ ਗਾਇਕ ਮਸ਼ਹੂਰ ਹੋਏ ਨੇ, ਤੇ ਅੱਜ ਉਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਪਣਾ ਨਾਮ ਡੈਜ਼ਿਗਨੇਸ਼ਨ।
ਮੈਂ ਜੀ Daljit Singh, sub inspector incharge traffic Amritsar. ਮੈਨੂੰ ਬੜਾ ਦੁੱਖ ਹੋਇਆ ਕਿ ਸਾਡੇ nimma loharka ਜੀ, ਜਿਹੜੇ ਕਿ ਬੜੇ ਫੇਮਸ ਆ ਔਰ ਇਹਨਾਂ ਦੇ ਗੀਤ ਜਿਹੜੇ ਆ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਬੁੱਲ੍ਹਾਂ ਦੇ ਵਿੱਚੋਂ ਨਿਕਲੇ ਆ ਅਤੇ ਉਹ ਅੱਜ ਬੜੀ ਬੁਲੰਦੀਆਂ 'ਤੇ ਪਹੁੰਚੇ ਨੇ। ਅੱਜ ਮੈਂ ਉਸ ਘਰ 'ਚ ਆਇਆ ਵਾਂ, ਮੈਨੂੰ ਬੜਾ ਦੁੱਖ ਸੀਗਾ ਕਿ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾਵੇ, ਪਰ ਇੱਥੇ ਆ ਕੇ ਮੈਨੂੰ ਲੱਗਿਆ ਕਿ ਬੇਟੀ ਇੱਕ ਛੋਟੀ ਜਿਹੀ ਬੇਟੀ ਆ, ਇਹਦੀ ਬੇਟੀ ਦੀ ਜਿੰਨੀ ਵੀ ਪੜ੍ਹਾਈ ਹੋਏਗੀ ਉਹ ਮੈਂ ਕਰਵਾਵਾਂਗਾ ਅਤੇ ਮੇਰੀ ਕੋਸ਼ਿਸ਼ ਹੈ ਕਿ ਜਿਸ ਤਰ੍ਹਾਂ ਬੱਚੀ ਨੂੰ ਮੈਂ ਇੱਕ ਹੌਸਲਾ ਦੇ ਕੇ ਚੱਲਿਆ ਵਾਂ, ਇਸ ਤਰ੍ਹਾਂ ਹੋਰ ਵੀ ਸੱਜਣ ਆ ਕੇ ਜੋ ਆਪਣਾ ਬਣਦਾ ਯੋਗਦਾਨ ਹੈ ਇਸ ਪਰਿਵਾਰ ਦੇ ਨਾਲ ਵੰਡਾਉਣ, ਦੁੱਖ ਸੁੱਖ ਵਿੱਚ ਇਹਨਾਂ ਦਾ ਸਾਥ ਦੇਣ, ਇਹਨਾਂ ਨਾਲ ਇਸ ਵੇਲੇ ਖੜ੍ਹੇ ਹੋਣ ਦੀ ਜਿਹੜੀ ਉਹ ਗੱਲ ਕਰਨ। ਜੇ ਆਪਾਂ ਖੜ੍ਹੇ ਹੋਵਾਂਗੇ ਤਾਂ ਇਹਨਾਂ ਦਾ ਦੁੱਖ ਵੰਡਾਇਆ ਜਾ ਸਕਦਾ।
ਪੜ੍ਹਾਈ ਨੂੰ ਕਿਸ ਤਰ੍ਹਾਂ ਤੁਸੀਂ ਲੈ ਕੇ ਚੱਲੇ ਹੋ, ਕਿਸ ਤਰ੍ਹਾਂ ਉਹਦੀ ਪੜ੍ਹਾਈ ਜਿਹੜੀ ਹੋਏਗੀ ਉਹ ਕਿਸ ਤਰ੍ਹਾਂ ਕਰੋਗੇ?
ਮਨ 'ਚ ਜ਼ਹਿਨ 'ਚ ਆਇਆ।
ਬੇਟੀ ਜੀ ਵੇਖੋ ਜੀ, ਜਿੰਨਾ ਵੀ ਪੜ੍ਹਨਾ ਚਾਹੇਗੀ, ਚਾਹੇ ਉਹ ਮਾਸਟਰ ਡਿਗਰੀ ਕਰਨਾ ਚਾਹਵੇ, ਜਿੰਨਾ ਵੀ ਪੜ੍ਹੇਗੀ, ਅਸੀਂ ਉਹ ਜਿਹੜੀ ਉਹ ਸੇਵਾ ਉਹ ਗੁਰੂ ਰਾਮਦਾਸ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਆਪਾਂ ਆਪਣੀ ਝੋਲੀ 'ਚ ਪਾਉਂਦੇ ਹਾਂ। ਜਿੰਨਾ ਵੀ ਬੱਚਾ ਪੜ੍ਹਨਾ ਲਿਖਣਾ ਚਾਹਵੇ ਅਸੀਂ ਕੋਸ਼ਿਸ਼ ਕਰਾਂਗੇ। ਮੈਂ ਇਹ ਵੀ ਚਾਹਾਂਗਾ ਕਿ ਮੈਂ ਇਹਨਾਂ ਦੇ ਛੋਟੇ ਬੇਟੇ ਦੀ ਵੀ ਪੜ੍ਹਾਈ ਜਿਹੜੀ ਆ ਉਹਨੂੰ ਮੈਂ ਅੱਗੇ ਲੈ ਕੇ ਜਾਵਾਂ ਜੀ।
ਤੇ ਤੁਹਾਡਾ ਮੇਲ ਕਾਫੀ ਹੋਇਆ ਨਾ nimma loharka ਨਾਲ, ਕਿਸ ਤਰ੍ਹਾਂ ਦੇ ਸੁਭਾਅ ਸੀ ਉਹਨਾਂ ਦਾ?
ਇਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਅਤੇ ਬੜੇ ਮਿਲਾਪੜੇ ਸੁਭਾਅ ਦੇ ਸੀਗੇ। ਇਹ ਦਰਬਾਰ ਸਾਹਿਬ ਅਕਸਰ ਜਿਹੜੀ ਹੈ ਜੋੜਿਆਂ ਦੀ ਸੇਵਾ ਕਰਦੇ ਸੀਗੇ ਅਤੇ ਉੱਥੇ ਮੇਰਾ ਮੇਲ ਮਿਲਾਪ ਹੋਇਆ ਸੀਗਾ ਅਤੇ ਉੱਥੇ ਮੇਲ ਮਿਲਾਪ ਦੇ ਦੌਰਾਨ ਇਹਨਾਂ ਨੂੰ ਮੈਂ ਆਖਿਆ ਸੀ, ਭਾਈ ਸਾਹਿਬ ਤੁਸੀਂ ਵੀ ਇੱਕ ਸਾਡੇ ਜਿਹੜੀ ਮੈਂ ਟਰੈਫਿਕ ਇੰਚਾਰਜ ਹਾਂ ਅਤੇ ਮੈਨੂੰ ਇੱਕ ਗੀਤ ਲਿਖ ਕੇ ਦਿਓ। ਇਹਨਾਂ ਨੇ ਮੈਨੂੰ ਇੱਕ ਟਰੈਫਿਕ ਦਾ ਗੀਤ ਲਿਖ ਕੇ ਦਿੱਤਾ ਸੀਗਾ, ਜਿਹੜੇ ਵਿੱਚ ਉਹ ਬੋਲ ਬਾਕੀ ਤਾਂ ਮੈਨੂੰ ਯਾਦ ਨਹੀਂ ਹੈਗੇ, ਲੇਕਿਨ ਇੱਕ ਲਿਖਿਆ ਸੀਗਾ, ਕੁਛ ਇਹ ਲਿਖਿਆ ਸੀਗਾ, ਫੇਰ ਨਾ ਕੋਈ ਤੁਹਾਡੇ ਨਾਲ ਧੱਕਾ ਹੋਊਗਾ, ਜੇ ਵੀ ਨਾ ਰੂਲ ਨਾ ਕੀਤੇ ਤੁਸੀਂ ਫੋਲੋ, ਚਲਾਨ ਤੁਹਾਡਾ ਪੱਕਾ ਹੋਊਗਾ।
ਕੁਛ ਬੋਲ ਜਿਹੜੇ।
ਇਹ ਉਹਦੇ ਬੋਲ ਸੀਗੇ। ਉਹ ਬੋਲ ਜਿਹੜੇ ਸੀਗੇ ਅਸੀਂ ਕੋਸ਼ਿਸ਼ ਕਰਾਂਗੇ ਉਸ ਗੀਤ ਨੂੰ ਮੈਂ ਅੱਗੇ ਲੈ ਕੇ ਜਾਵਾਂ ਅਤੇ ਮੈਂ ਆਪਣੇ ਟਰੈਫਿਕ ਦੇ ਗੀਤਾਂ ਦੇ ਵਿੱਚ ਉਹਨੂੰ ਮੈਂ ਸ਼ਾਮਲ ਕਰਾਂਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਫਿਲਮੀ ਇੰਡਸਟਰੀ ਖਾਸ ਕਰਕੇ ਜਿਹੜਾ?
ਵੇਖੋ ਜੀ, ਚਾਹੇ ਉਹ ਗੀਤਕਾਰ ਹੈ, ਚਾਹੇ ਫਿਲਮ ਇੰਡਸਟਰੀ ਨਾਲ ਜਿੰਨੇ ਵੀ ਲੋਕ ਸੁਣਦੇ ਹੋਣ ਜਾਂ ਵੇਖ ਰਹੇ ਹੋਣ, ਉਹ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਜਿੰਨੀ ਵੀ ਸਪੋਰਟ ਹੋ ਸਕਦੀ, ਜਿੰਨੀ ਵੀ ਤਿਲ ਫੁੱਲ ਭੇਟਾ, ਇਸ ਵੇਲੇ ਇਸ ਪਰਿਵਾਰ ਨੂੰ ਆਪਾਂ ਸਪੋਰਟ ਕਰੀਏ ਅਤੇ ਇਹਨਾਂ ਨੂੰ ਇੱਕ ਹੌਸਲਾ ਦਈਏ। ਤੁਸੀਂ ਆ ਕੇ ਖੜ੍ਹ ਜਾਓਗੇ ਨਾ ਅਤੇ ਇਹਨਾਂ ਦਾ ਦੁੱਖ ਵੰਡਿਆ ਜਾਊਗਾ। ਮੈਂ ਇਹ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਆ ਕੇ ਮਦਦ ਕਰੋ, ਤੁਸੀਂ ਆ ਕੇ ਇੱਕ ਹੌਸਲਾ ਦੇ ਰੂਪ ਵਿੱਚ ਖੜ੍ਹੇ ਹੋ ਜਾਓਗੇ ਨਾ ਅਤੇ ਇਹਨਾਂ ਦਾ ਦੁੱਖ ਜ਼ਰੂਰ ਘਟ ਜਾਏਗਾ ਜੀ।
ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਗੁਰਮਨਦੀਪ ਸਿੰਘ ਹੈ ਜੀ।
ਗੁਰਮਨ ਜੀ, ਇਹ nimma loharka ਦੇ ਕੀ ਲੱਗਦੇ ਤੁਸੀਂ?
ਮੈਂ ਉਹਨਾਂ ਦਾ ਬੇਟਾ ਹਾਂ ਜੀ।
ਅੱਜ ਤੁਹਾਡੇ ਕੋਲ ਸਬ ਇੰਸਪੈਕਟਰ ਦਲਜੀਤ ਸਿੰਘ ਜੀ ਆਏ ਨੇ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਉਹਨਾਂ ਨੇ ਕਿਹਾ ਤੁਹਾਡੇ ਨਾਲ, ਕਿਸ ਤਰ੍ਹਾਂ ਦੁੱਖ ਸਾਂਝਾ ਕੀਤਾ?
ਜੀ।
ਫਸਟ ਆਫ ਆਲ ਉਹਨਾਂ ਨੂੰ ਪਾਪਾ ਦੇ ਨਾ ਉਹ ਬਹੁਤ ਮਤਲਬ ਪਹਿਲਾਂ ਤੋਂ ਜਾਣਦੇ ਨੇ, ਅਤੇ ਜਦੋਂ I guess ਕਿ ਉਹਨਾਂ ਨੂੰ ਪਤਾ ਲੱਗਾ ਅਤੇ ਉਹਨਾਂ ਨੇ I guess ਮੈਨੂੰ ਉੱਦਣ ਦੇ ਹੀ ਲਗਾਤਾਰ ਫੋਨ ਵੀ ਕਰਦੇ ਪਏ ਨੇ ਕਿ ਜੇ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਹੈ, ਕੋਈ ਵੀ ਚੀਜ਼ ਜੇ ਘਰ 'ਚ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਂ ਦੱਸਾਂ। ਬਾਕੀ ਅੱਜ ਉਹ ਘਰੇ ਆਏ ਨੇ ਅਤੇ ਉਹਨਾਂ ਨੇ ਮੇਰੀ ਸਿਸਟਰ ਦਾ ਜੋ ਵੀ ਪੜ੍ਹਾਈ ਦਾ ਖਰਚਾ ਹੈ ਉਹ ਕਹਿ ਰਹੇ ਨੇ ਕਿ ਮੈਂ ਕਰਾਂਗਾ। ਉਹਨਾਂ ਨੇ ਉਹ ਭੈਣ ਕਰਦੀ ਪਈ ਹੈ ਜੀ ਗ੍ਰੈਜੂਏਸ਼ਨ, BA ਹੈ,
ਕਿਹੜੀ ਕਲਾਸ 'ਚ ਪੜ੍ਹਦੀ ਸਿਸਟਰ ਤੁਹਾਡੀ?
ਕੀ ਨਾਮ ਭੈਣ ਦਾ?
ਅਤੇ ਮਨਰੀਤ ਕੌਰ ਨਾਮ ਹੈ ਭੈਣ ਦਾ, ਅਤੇ ਉਹਦੀ ਪੜ੍ਹਾਈ ਦਾ ਸਾਰਾ ਖਰਚਾ ਉਹ ਕਹਿ ਰਹੇ ਨੇ ਕਿ ਉਹ ਜਿੱਥੋਂ ਤੱਕ ਵੀ ਪੜ੍ਹਨਾ ਚਾਹਵੇ ਸਾਰਾ ਉਹ ਕਰਨਗੇ। ਅਤੇ I would like to thank him ਕਿ ਉਹ ਇਹ ਚੀਜ਼ ਕਹਿ ਰਹੇ ਨੇ ਐਂਡ ਇਹ ਬਹੁਤ ਵੱਡੀ ਗੱਲ ਹੈ।
ਲੱਗਦਾ ਕਿਤੇ ਜਿਹੜਾ ਪੜ੍ਹਾਈ ਦਾ ਖਰਚਾ ਭਾਰ ਕਿਤੇ ਨਾ ਕਿਤੇ ਘਟੂਗਾ ਘਟੂਗਾ?
ਕਿਤੇ ਘਟਿਆ?
ਹਾਂਜੀ ਬਿਲਕੁਲ, ਕਿਉਂਕਿ ਜਿਵੇਂ ਵੀ ਅੱਗੇ ਅੱਗੇ ਪੜ੍ਹਾਈ ਵੱਧਦੀ ਜਾਏਗੀ, ਉਚੇਰੀ ਪੜ੍ਹਾਈ ਦੇ ਨਾਲ ਖਰਚਾ ਵੀ I guess ਕਿ ਉਹ ਵੱਧਦਾ ਹੀ ਜਾਣਾ।
ਖਰਚੇ।
ਸੋ that is why ਜੇ ਉਹ ਇਹ ਜ਼ਿੰਮੇਵਾਰੀ ਲੈ ਰਹੇ ਨੇ ਤਾਂ ਮੈਂ ਬਿਲਕੁਲ ਧੰਨਵਾਦ।